ਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਵਾਰੀ ਫੇਰ ਤੋਂ ਤੁਹਾਡਾ Trend Boutique Kapurthala ਤੇ ਸਵਾਗਤ ਹੈ। ਚੈਨਲ ਨੂੰ ਜਰੂਰ ਸ਼ੇਅਰ, ਸਬਸਕ੍ਰਾਈਬ ਕਰਿਓ, ਇੰਸਟਾਗ੍ਰਾਮ ਤੇ ਫੋਲੋ ਕਰਿਓ। ਇਹ ਸਾਡਾ WhatsApp number ਜੀ ਸੱਤ ਨੌਂ ਅੱਠ ਛੇ ਅੱਠ ਚਾਰ ਛੇ ਚਾਰ ਪੰਜ ਤਿੰਨ, ਤੇ ਚੈਨਲ ਨੂੰ ਜਰੂਰ ਲਾਈਕ, ਕਮੈਂਟ ਕਰਿਓ ਤੇ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਵਾਉਣ ਵਾਸਤੇ ਸਾਡੇ ਨਾਲ ਸੰਪਰਕ ਕਰਿਓ। ਇਹ ਵੀ ਸੂਟ ਆਪਣਾ ਐਨ ਆਰ I customer ਦਾ ਸੀ ਜੀ। ਆਪਾਂ ਸਟੱਫ ਤੁਹਾਨੂੰ ਦਿਖਾਇਆ ਸੀ, ਸੂਟ ਰੈਡੀ ਹੋ ਕੇ ਜਾ ਰਿਹਾ ਤੇ ਆਪਾਂ ਸੋਚਿਆ ਵੀ ਤੁਹਾਨੂੰ ਸੂਟ ਦੀ ਲੁੱਕ ਇੱਕ ਵਾਰੀ ਦਿਖਾ ਦਈਏ। ਸਭ ਤੋਂ ਪਹਿਲਾਂ ਆਪਾਂ ਪੈਂਟ ਦੀ ਗੱਲ ਕਰਦੇ ਹਾਂ ਜੀ। ਇਹ ਹੈਗੀ ਹੈ ਜੀ ਪੈਂਟ, ਇਹਦੇ ਲਾਸਟਿਕ ਵੀ ਲੱਗੀ ਹੋਈ ਹੈ ਤੇ ਨਾਲ ਆਪਾਂ ਬੈਲਟ ਵੀ ਲਗਾਈ ਹੋਈ। ਸਟ੍ਰੇਟ ਬਾਟਮ ਹੈ, ਪਾਕਿਸਤਾਨੀ ਸਟਾਈਲ 'ਚ ਬਿਲਕੁਲ ਸਟ੍ਰੇਟ ਹੈ। ਇਹ ਆਸਾਨੀ ਨਾਲ ਜਿੱਦਾਂ ਲਾ ਲਓ ਵੀ ਪੈਂਟ ਪਲਾਜ਼ੋ ਵਾਂਗੂ ਹੀ ਇਹਨੂੰ ਵੇਅਰ ਕਰ ਸਕਦੇ ਆ ਤੇ ਇਹ ਬੈਠਣ ਵਿੱਚ ਆਸਾਨ, ਕਿਉਂਕਿ ਜੇ ਹੈਲਦੀ ਹੁੰਦੀ ਆ ਉਹਨਾਂ ਨੂੰ ਬਹਿਣ ਵਾਸਤੇ ਪੈਂਟ ਪਲਾਜ਼ੋ ਕੀ ਸਹੀ ਨਹੀਂ ਰਹਿੰਦਾ, ਪਰ ਆਪਾਂ ਬਣਾਈ ਦੇ ਆ, ਸਾਰਿਆਂ ਨੂੰ ਪਸੰਦ ਦੇ ਬਣਾਈ ਦੇ ਆ। ਇਹ ਕਸਟਮਰ ਦੀ ਪਸੰਦ ਤੇ ਆਪਾਂ ਬਾਟਮ ਰੈਡੀ ਕੀਤੀ ਹੈ। ਠੀਕ ਹੈ ਜੀ, ਬਿਲਕੁਲ ਸਟ੍ਰੇਟ ਬਾਟਮ ਹੈ, ਸਟੱਫ ਆਪਣਾ ਤੇ ਦੁਪੱਟਾ ਵੀ ਆਪਣਾ। ਜਿਸ ਤਰ੍ਹਾਂ ਕਸਟਮਰ ਨੇ ਇਹ ਆਪਾਂ ਨੂੰ ਤਿੰਨ ਚਾਰ ਪੀਸ ਦਿੱਤੇ ਸੀ ਤੇ ਆਪਾਂ ਕੋਲ ਸੂਟ ਕਾਫੀ ਉਹਨਾਂ ਨੇ ਰੈਡੀ ਕਰਾਏ ਆ ਤੇ ਇਹ ਆਪਾਂ ਉਹਨਾਂ ਦੀ ਪਸੰਦ ਤੇ ਉਹਨਾਂ ਦਾ ਸੂਟ ਰੈਡੀ ਕੀਤਾ। ਇਹ ਬਿਲਕੁਲ ਫੁੱਲ ਹੈਵੀ ਫਰੋਕ ਸਟਾਈਲ 'ਚ ਹੈਗੀ ਹੈ ਜੀ, ਪਾਕਿਸਤਾਨੀ ਸਟਾਈਲ 'ਚ ਬਣਾਇਆ। ਬਾਜੂ ਵੀ ਇੱਦਾਂ ਇਸੇ ਤਰ੍ਹਾਂ ਬਣਿਆ ਹੋਇਆ, ਦੇਖੋ ਇੰਨੀ ਸੋਹਣੀ ਬਾਜੂ ਹੈ। ਕੱਲੀ ਵੀ ਉਹ ਵੇਅਰ ਕਰ ਸਕਦੇ, ਜਿਵੇਂ ਫੋਰਨ ਉੱਥੇ ਕੱਲੇ ਵੀ ਵੇਅਰ ਕਰ ਸਕਦੇ। ਉਹ ਕਹਿੰਦੇ ਸੀ ਇਸ ਤਰ੍ਹਾਂ ਦਾ ਸਟਾਈਲ ਦਾ ਤੁਸੀਂ ਸਾਨੂੰ ਬਣਾ ਦਿਓ, ਜਿਸ ਤਰ੍ਹਾਂ ਦਾ ਉਹਨਾਂ ਨੇ ਕਿਹਾ ਤੁਹਾਨੂੰ ਸੋਹਣਾ ਲੱਗੇ। ਅਸੀਂ ਬਿਲਕੁਲ ਕੋਸ਼ਿਸ਼ ਕੀਤੀ ਆ ਇਸ ਤਰ੍ਹਾਂ ਹੈਵੀ ਸਟਾਈਲ 'ਚ, ਨਿਊ ਸਟਾਈਲ 'ਚ ਕੁਛ ਉਹਨਾਂ ਨੂੰ ਦੇਣ ਵਾਸਤੇ, ਤਾਂ ਕਿ ਉਹਨਾਂ ਵਾਸਤੇ ਸਾਨੂੰ ਸਟੱਫ ਦਿੱਤਾ ਅਗਰ ਉਹਨਾਂ ਨੇ ਤਾਂ ਸੋਹਣਾ ਉਹ ਫੀਲ ਕਰਨ। ਇਸ ਤਰ੍ਹਾਂ ਬਾਜੂ ਕਿੰਨੀ ਹੈਵੀ ਹੈ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਹੈਵੀ ਹੈ। ਜਿਵੇਂ ਫਰੈਲ ਹੈਗੀ ਆ ਇਹਦੇ ਵਿੱਚ, ਇਵੇਂ ਹੀ ਇਹਦੀ ਕਾਫੀ ਫਰੈਲ ਆ। ਇਹ ਤੁਸੀਂ ਦੇਖ ਨਹੀਂ ਦਿਖੇਗੀ ਨਹੀਂ ਕਿਉਂਕਿ ਵੇਅਰ ਕੀਤਾ ਹੀ। ਅਗਰ ਸਾਨੂੰ ਕੋਈ ਵੀਡੀਓ ਪਾਉਣਗੇ ਤਾਂ ਅਸੀਂ ਸ਼ਾਰਟ ਵੀਡੀਓ ਇੰਸਟਾਗ੍ਰਾਮ ਤੇ ਜ਼ਰੂਰ ਲਗਾਉਂਦੇ ਇਸ ਤੁਸੀਂ ਦੇਖ ਸਕਦੇ ਆ। ਇਹਦੇ ਫੁੱਲ ਹੀ ਬਾਕਸ ਪਲੇਟ ਆ ਅਗਲੀ ਬੈਕ ਸਾਈਡ ਤੇ ਪਿਛਲੀ ਸਾਈਡ ਸਾਰੀ, ਤੇ ਇਹਦਾ ਫਲੇਅਰ ਵੀ ਕਾਫੀ ਹੈ ਤੇ ਵੀਡੀਓ ਵਿੱਚ ਮੈਂ ਤੁਹਾਨੂੰ ਕਿਤੇ ਦੇ ਦਿਖਾ ਹੀ ਨਹੀਂ ਸਕਦੀ ਫੁੱਲ ਕੇ ਕਿੰਨਾ। ਤੇ ਆਪਾਂ ਵਿੱਚੋਂ ਹੀ ਕੰਟਰਾਸਟ ਲੈ ਕੇ ਕਿਨਾਰੀ ਲਾ ਦਿੱਤੀ ਉਹਨੂੰ ਨਾਲ ਹੀ, ਤੇ ਅਗਲੀ ਪਿਛਲੀ ਸਾਈਡ ਪੂਰੇ ਫੁੱਲ ਬਲੌਕ ਪਲੇਟ ਪਏ ਹੋਏ ਆ। ਇਹ ਕਾਫੀ ਹੈਵੀ ਹੁੰਦੇ ਆ ਪਲੇਟ ਜੀ। ਤੇ ਇਹ ਉੱਪਰ ਕਿਨਾਰੀ ਲਾ ਕੇ ਸਾਈਡਾਂ ਤੇ ਵੀ ਆਪਾਂ ਡਿਜ਼ਾਈਨ ਬਣਾਇਆ, ਗਲੇ ਦਾ ਵੀ ਡਿਜ਼ਾਈਨ ਬਣਾਇਆ ਤੇ ਦੁਪੱਟਾ ਆਪਾਂ ਕੰਟਰਾਸਟ ਹੀ ਕੀਤਾ ਇਹਦੇ ਨਾਲ। ਕਿਉਂ ਕੀਤਾ ਵੀ ਕਸਟਮਰ ਬਾਟਮ ਤੇ ਅਗਰ ਦੁਪੱਟਾ ਅਲੱਗ ਵੇਅਰ ਕਰਨਾ ਚਾਹਣ ਤਾਂ ਉਹ ਕਰ ਸਕਦੇ ਆ, ਕੱਲੀ ਫਰੋਕ ਵੀ ਕਰਨੀ ਚਾਹਣ ਤਾਂ ਕਰ ਸਕਦੇ ਆ। ਠੀਕ ਹੈ ਜੀ। ਤੇ ਇਹ ਬਾਟਮ ਤੁਸੀਂ ਦੇਖ ਲਓ, ਬਾਟਮ ਦਾ ਸਟਾਈਲ, ਬੈਕ ਸਾਈਡ ਤੇ ਵੀ ਇਲਾਸਟਿਕ ਆ, ਬਿਲਕੁਲ ਸਟ੍ਰੇਟ ਆ ਤੇ ਕਾਫੀ ਲੰਬੇ ਆ, ਜਿੱਦਾਂ ਉਹ ਉਹਨਾਂ ਦੀ ਹਾਈਟ ਕਾਫੀ ਹੈ, ਫੋਰਨ ਦੇ ਆ ਤੇ ਕਾਫੀ ਉਹਨਾਂ ਦੀ ਹਾਈਟ ਹੈ, ਜਿੱਦਾਂ ਛੇ ਫੀਟ ਮੰਨ ਲਓ ਵੀ ਉਹ ਕਾਫੀ ਜਵਾਨ ਹੈ, ਇਸ ਕਰਕੇ ਸਟ੍ਰੇਟ ਬਾਟਮ ਵੀ ਕਾਫੀ ਲੌਂਗ ਹੈ ਇਸ ਤਰ੍ਹਾਂ ਉਹਨਾਂ ਦੀ। ਤੇ ਇਸੇ ਤਰ੍ਹਾਂ ਫਰੋਕ ਵੀ ਕਾਫੀ ਲੌਂਗ ਹੈ। ਤੇ ਜਿੰਨੀ ਕੁ ਕੈਮਰੇ 'ਚ ਮੈਂ ਤੁਹਾਨੂੰ ਦਿਖਾ ਸਕਦੀ ਹਾਂ, ਉਨੀ ਕੁ ਮੈਂ ਤੁਹਾਨੂੰ ਦਿਖਾ ਰਹੀ ਹਾਂ। ਤੇ ਇਹ ਸਾਡਾ WhatsApp number ਹੈ ਜੀ, ਸਾਡਾ ਫੋਨ ਨੰਬਰ, ਸਾਡੇ ਚੈਨਲ ਦਾ ਨਾਮ, ਤੇ ਤੁਸੀਂ ਇਸੇ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਬਣਾਉਣ ਵਾਸਤੇ ਸਾਡੇ ਨਾਲ ਸੰਪਰਕ ਕਰ ਸਕਦੇ ਆ Trend Boutique Kapurthala ਤੇ। ਇਹ ਵੀ ਉਹਨਾਂ ਨੇ ਸਾਨੂੰ ਕਿਹਾ ਸੀ ਕਿ ਤੁਸੀਂ ਕੁਝ ਵੀ ਰੈਡੀ ਕਰ ਦਿਓ, ਤੇ ਅਸੀਂ ਤੁਹਾਨੂੰ ਦਿਖਾਇਆ ਸੀ ਕਿ ਅਸੀਂ ਕੀ ਰੈਡੀ ਕਰਦੇ ਹਾਂ। ਅਸੀਂ ਅਲੱਗ-ਅਲੱਗ ਤਰ੍ਹਾਂ ਦੀਆਂ ਫਰੋਕ ਵੀ ਰੈਡੀ ਕੀਤੀਆਂ, ਸੂਟ ਵੀ ਰੈਡੀ ਕੀਤੇ, ਸਾਰਿਆਂ ਦੀ ਵੀਡੀਓ ਤੁਹਾਨੂੰ ਸ਼ਾਰਟ ਇੰਸਟਾਗ੍ਰਾਮ ਤੇ ਮਿਲ ਜਾਏਗੀ ਤੇ ਇਸ ਤਰ੍ਹਾਂ ਤੁਸੀਂ ਇਹਦੀ ਵੀਡੀਓ ਦੇਖ ਸਕਦੇ ਆ। ਤੇ ਬਹੁਤ ਜ਼ਿਆਦਾ ਇਹਦਾ ਫਲੇਅਰ ਹੈ ਤੇ ਸੂਟ ਬਹੁਤ ਸੋਹਣਾ ਬਣਿਆ ਜੀ। ਬਾਕੀ ਉਮੀਦ ਕਰੀਦੀ ਆ ਕਸਟਮਰ ਦੀ ਪਸੰਦ ਤੇ ਖਰੇ ਉਤਰੀਏ ਜੀ। ਤੇ ਅਗਰ ਸਾਡੇ ਤੇ ਯਕੀਨ ਕਰਕੇ ਸਾਨੂੰ ਸਟੱਫ ਕੋਈ ਦੇ ਕੇ ਗਏ ਤੇ ਅਸੀਂ ਉਹਨਾਂ ਨੂੰ ਪ੍ਰੋਪਰ ਬਣਾ ਕੇ ਸਹੀ ਤਰੀਕੇ ਨਾਲ ਦਈਏ। ਇਸੇ ਤਰ੍ਹਾਂ ਸੋਹਣੇ ਸੋਹਣੇ ਸੂਟ ਖਰੀਦਣ ਵਾਸਤੇ ਤੁਸੀਂ ਸਾਡੇ ਚੈਨਲ Trend Boutique Kapurthala ਨੂੰ ਸੰਪਰਕ ਕਰ ਸਕਦੇ ਆ ਤੇ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਸਾਡੇ ਕੋਲ ਬਣਾ ਸਕਦੇ ਆ ਵਿਸ਼ਵਾਸ ਤੇ। ਤੇ ਜਿਸ ਤਰ੍ਹਾਂ ਆਪਾਂ ਕਸਟਮਰ ਨੂੰ ਪੂਰਾ ਤਸੱਲੀ ਕਹਿੰਦੇ ਹੁੰਦੇ ਕਰਕੇ ਐਨ ਉਹਦੀ ਪਸੰਦ ਹੈ ਕੱਪੜਾ ਹੀ ਬਣਾ ਕੇ ਦੇਈਦਾ ਵਾ, ਤੇ ਇਸੇ ਤਰ੍ਹਾਂ ਇਹ ਵੀ ਸੂਟ ਬਣਾ ਕੇ ਦਿੱਤਾ। ਤੁਸੀਂ ਵੀ ਇੱਦਾਂ ਦੇ ਸੂਟ ਬਣਾਉਣ ਵਾਸਤੇ ਸਾਡੇ ਚੈਨਲ ਨਾਲ ਜਰੂਰ ਸੰਪਰਕ ਕਰਿਓ ਤੇ ਇੰਸਟਾਗ੍ਰਾਮ ਤੇ ਜਰੂਰ ਫੋਲੋ ਕਰਿਓ। ਸਾਡਾ WhatsApp number ਹੈ ਜੀ। ਤੇ ਉਮੀਦ ਕਰਦੀ ਹਾਂ ਅੱਜ ਦੀ ਵੀ ਤੁਹਾਨੂੰ ਇਹ ਵੀਡੀਓ ਸਿਰਫ ਸਟਿਚਿੰਗ ਦਿਖਾਈ ਹੈ ਜੀ। ਸਟੱਫ ਆਪਾਂ ਪਹਿਲਾਂ ਤੁਹਾਨੂੰ ਸ਼ਾਰਟ ਵੀਡੀਓ 'ਚ ਦਿਖਾਏ ਹੋਏ ਆ, ਤੇ ਜਿਹਨਾਂ ਨੇ ਨਹੀਂ ਦੇਖਿਆ ਚੈਨਲ ਤੇ ਦੇਖ ਸਕਦੇ ਆ, ਤੇ ਸ਼ਾਰਟ ਵੀਡੀਓ ਸਾਰੀ ਇੰਸਟਾਗ੍ਰਾਮ ਤੇ ਮਿਲ ਜਾਣਗੀਆਂ। YouTube ਤੇ ਚੈਨਲ ਨੂੰ ਜਰੂਰ ਸ਼ੇਅਰ, ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ, ਇੰਸਟਾਗ੍ਰਾਮ ਤੇ ਫੋਲੋ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.